ਮੈਂ ਜੀ ਹਰਵੀਰ, punjab ਸਟੂਡੈਂਟਸ ਯੂਨੀਅਨ ਦੀ ਜ਼ਿਲ੍ਹਾ ਆਗੂ ਹਾਂ। ਵਿਦਿਆਰਥੀ ਜਥੇਬੰਦੀ ਇਹ ਕਹਿਣਾ ਚਾਹੁੰਦੇ ਕਿ ਆਮ ਆਦਮੀ ਪਾਰਟੀ ਜਿਹੜੀ ਇੱਥੇ ਪਹਿਲਾਂ ਭੁੱਖ ਹੜਤਾਲਾਂ ਤੇ ਵੀ ਬੈਠਦੀ ਰਹੀ ਹੈ ਇਸ ਚੋਣਾਂ ਤੋਂ ਪਹਿਲਾਂ ਕਿ ਖੇਤੀਬਾੜੀ ਦੀ ਪੜ੍ਹਾਈ ਨੂੰ ਸ਼ੁਰੂ ਕੀਤਾ ਜਾਵੇ। ਹੁਣ ਜਦੋਂ ਖੇਤੀਬਾੜੀ ਦੀ ਪੜ੍ਹਾਈ ਜਿਹੜੀ ਦੁਬਾਰਾ ਸ਼ੁਰੂ ਹੋਈ ਹੈ ਧਰਨੇ ਪ੍ਰਦਰਸ਼ਨਾਂ ਨਾਲ, ਤੇ ਹੁਣ ਉਹ ਆਪ ਜਿਹੜੀ ਆਮ ਆਦਮੀ ਪਾਰਟੀ ਇਹਨੂੰ ਸੈਲਫ ਫਾਈਨਾਂਸ ਕਰਨਾ ਚਾਹੁੰਦੀ ਹੈ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਪੰਜਾਬ ਸਰਕਾਰ ਇਹ ਸਰਕਾਰੀ ਕਾਲਜਾਂ ਨੂੰ ਇੱਕ ਇੱਕ ਕਰਕੇ ਕੋਰਸ ਪ੍ਰਾਈਵੇਟ ਕਰਕੇ ਪ੍ਰਾਈਵੇਟ ਕਰਨਾ ਚਾਹੁੰਦੀ ਆ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਖੇਤੀਬਾੜੀ ਦੀ ਪੜ੍ਹਾਈ ਜਿਹੜੀ ਪ੍ਰਾਈਵੇਟ ਹੋਵੇ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ। ਅਸੀਂ ਚਾਹੁੰਦੇ ਹਾਂ ਕਿ ਇੱਥੇ ਖੇਤੀਬਾੜੀ ਮਾਡਲ ਜਿਹੜਾ ਬਦਲਿਆ ਜਾਣਾ ਚਾਹੀਦਾ, ਖੇਤੀ ਪ੍ਰਬੰਧ ਜਿਹੜਾ ਚੰਗਾ ਹੋਣਾ ਚਾਹੀਦਾ। ਇਹਦੇ ਲਈ ਜ਼ਰੂਰੀ ਹੈ ਕਿ ਖੇਤੀਬਾੜੀ ਦੀ ਪੜ੍ਹਾਈ ਨੂੰ ਜਿਹੜੇ ਵੱਡੇ ਪੱਧਰ ਤੇ ਕੀਤਾ ਜਾਵੇ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਆਪਦਾ ਜਿਹੜਾ ਸੈਲਫ ਫਾਈਨਾਂਸ ਦਾ ਫੈਸਲਾ ਉਹ ਵਾਪਸ ਲਵੇ, ਖੇਤੀਬਾੜੀ ਦੀ ਪੜ੍ਹਾਈ ਨੂੰ ਜਿਹੜਾ ਸਰਕਾਰੀ ਕਰੇ। ਤੇ ਇੱਥੇ ਜੇ ਸਰਕਾਰ ਨੂੰ ਲੱਗਦਾ ਵੀ ਇੱਥੇ ਲੈਬ ਦੀ ਘਾਟ ਆ ਤੇ ਜਾਂ ਜ਼ਮੀਨ ਘੱਟ ਆ ਖੇਤੀਬਾੜੀ ਲਈ, ਤਾਂ ਉਹਦੀ ਰਿਕੁਆਇਰਮੈਂਟ ਪੂਰੀ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰ ਇੱਥੇ ਲੈਬ ਦਾ ਪ੍ਰਬੰਧ ਕਰੇ। ਅਗਰ ਜ਼ਮੀਨ ਘੱਟ ਆ ਤਾਂ ਜ਼ਮੀਨ ਜਿਹੜੀ ਜਿੰਨੀ ਵੀ ਚਾਹੀਦੀ ਹੈ ਖੇਤੀਬਾੜੀ ਦੇ ਡਿਪਾਰਟਮੈਂਟ ਨੂੰ, ਓਨੀ ਜ਼ਮੀਨ ਸਰਕਾਰ ਜਿਹੜੀ ਉਹ ਉਪਲਬਧ ਕਰਾਵੇ ਤੇ ਖੇਤੀਬਾੜੀ ਦੀ ਪੜ੍ਹਾਈ ਨੂੰ ਜਿਹੜਾ ਸਰਕਾਰੀ ਤੌਰ ਤੇ ਚਲਾਇਆ ਜਾਵੇ, ਕਿਉਂਕਿ ਇੱਥੇ ਆਮ ਘਰਾਂ ਦੇ ਬੱਚੇ ਪੜ੍ਹਦੇ ਸਰਕਾਰੀ ਕਾਲਜਾਂ 'ਚ, ਘੱਟ ਫੀਸ ਤੇ ਪੜ੍ਹਾਈ ਕਰਦੇ ਆ। ਉਹ ਸੈਲਫ ਫਾਈਨਾਂਸ ਜਿਹੜੀ ਫੀਸ ਜਿਹੜੀ 83-84 ਹਜ਼ਾਰ ਰੁਪਏ ਫੀਸ ਇਹਨਾਂ ਨੇ ਤੈਅ ਕੀਤੀ ਇੱਕ ਸਾਲ ਦੀ, ਉਹ ਇੰਨੀ ਫੀਸ ਭਰ ਕੇ ਜਿਹੜਾ ਕੋਈ ਵੀ ਖੇਤੀਬਾੜੀ ਦੀ ਪੜ੍ਹਾਈ ਨਹੀਂ ਕਰ ਸਕਦਾ। ਆਮ ਘਰਾਂ ਦੇ ਬੱਚੇ ਜਿਹੜੇ ਇੱਥੇ ਸਰਕਾਰੀ ਕਾਲਜ ਵਿੱਚ ਘੱਟ ਫੀਸਾਂ ਤੇ ਪੜ੍ਹਦੇ ਆ, ਉਹਨਾਂ ਤੋਂ ਪੜ੍ਹਾਈ ਖੋਹਣ ਦਾ ਇਹ ਮਾਮਲਾ। ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰੀ ਤੌਰ ਤੇ ਇਸ ਕਾਲਜ ਵਿੱਚ ਜਿੰਨੇ ਵੀ ਕੋਰਸ ਆ, ਭਲਾ ਉਹ ਬੀਕਾਮ ਆ, BCA ਆ, ਜਿੰਨੇ ਵੀ ਕੋਰਸ ਆ ਜਾਂ ਨਵੇਂ ਕੋਰਸ ਜਿਹੜੇ ਬਿਜ਼ਨਸ ਦੇ ਨਾਲ ਚਲਾਏ ਆ ਸੈਲਫ ਫਾਈਨਾਂਸ, ਸਰਕਾਰ ਉਹਨਾਂ ਨੂੰ ਸਰਕਾਰੀ ਤੌਰ ਤੇ ਚਲਾਵੇ ਤੇ BSc agriculture ਨੂੰ ਸੈਲਫ ਫਾਈਨਾਂਸ ਦਾ ਕਰਨ ਦਾ ਜਿਹੜਾ ਫੈਸਲਾ ਉਹ ਵਾਪਸ ਲਵੇ।